ਜਿੰਨੇ ਵੀ ਵਿਦੇਸ਼ਾਂ ਦੀ ਧਰਤੀ, ਭਾਵੇਂ ਕੋਈ Canada, America, New Zealand, Europe, Dubai ਦੀ ਧਰਤੀ ਤੇ ਜਿੱਥੇ ਵੀ ਕੋਈ ਪੰਜਾਬੀ ਵਸਦਾ, ਉਹਦੀ ਚੜ੍ਹਦੀ ਕਲਾ ਵਾਸਤੇ ਇੱਕ ਅਰਦਾਸ ਕਵੀਸ਼ਰ ਸੰਦੀਪ ਸਿੰਘ ਮਹਿਮੇ ਦੀ ਕਲਮ ਤੋਂ ਲਿਖੀ ਹੋਈ ਰਚਨਾ, ਮੇਰੇ ਸਾਥੀ ਵੀਰ ਗੁਰਸ਼ਰਨ ਸਿੰਘ, ਵੀਰ ਸ਼ੇਰ ਸਿੰਘ ਸ੍ਰੀ ਅੰਮ੍ਰਿਤਸਰ ਸਾਹਿਬ ਵਾਲਿਆਂ ਦਾ ਜਥਾ ਬੇਨਤੀ ਇਉਂ ਕਰ ਰਿਹਾ ਹੈ।
ਜਦੋਂ ਕੋਈ ਬਣੇ ਬਿਪਤਾ ਪੰਜਾਬ ਤੇ, ਝੱਟ ਅੱਗੇ ਆਉਂਦੇ ਨੇ। ਭੇਜਦੇ ਮਦਦ ਵਿੱਚ ਘੜੀ ਪਲਾਂ ਦੇ, ਦੇਰ ਨਾ ਲਗਾਉਂਦੇ ਨੇ। ਭੇਜਦੇ ਮਦਦ ਵਿੱਚ ਘੜੀ ਪਲਾਂ ਦੇ, ਦੇਰ ਨਾ ਲਗਾਉਂਦੇ ਨੇ।
ਸਕਦੇ ਨੀ ਜਰ ਕਦੇ ਵਹਿੰਦੇ ਤੱਕ ਕੇ ਸਾਡੇ ਨੈਣੋਂ ਨੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ।
ਰਹਿੰਦੇ ਨੇ ਵਿਦੇਸ਼ਾਂ ਵਿੱਚ ਤਨ ਕਰਕੇ ਮਨ ਤਾਂ ਪੰਜਾਬ ਨੇ। ਖੁਸ਼ੀਆਂ ਦੇ ਵਿੱਚ ਸਾਡਾ ਦੇਸ਼ ਵਸੇ ਜੀ, ਸਦਾ ਰਹਿੰਦੇ ਖਾਬ ਨੇ। ਖੁਸ਼ੀਆਂ ਦੇ ਵਿੱਚ ਸਾਡਾ ਦੇਸ਼ ਵਸੇ ਜੀ, ਸਦਾ ਰਹਿੰਦੇ ਖਾਬ ਨੇ।
ਦਿਨੇ ਰਾਤ ਕਰਕੇ ਸਖਤ ਮਿਹਨਤਾਂ ਬਣਾਇਆ ਤਕਦੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਦਾਤਿਆ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ।
ਰੱਖਦੇ ਖਿਆਲ ਸਦਾ ਪੂਰਾ ਪੂਰਾ ਨੇ ਭੈਣ ਤੇ ਭਰਾਵਾਂ ਦਾ। ਆਪਣੇ ਤੋਂ ਵੱਧ ਕੇ ਫਿਕਰ ਕਰਦੇ ਸਾਡੇ ਹਾਸੇ ਚਾਵਾਂ ਦਾ। ਆਪਣੇ ਤੋਂ ਵੱਧ ਕੇ ਫਿਕਰ ਕਰਦੇ ਸਾਡੇ ਹਾਸੇ ਚਾਵਾਂ ਦਾ।
ਰਾਜਿਆਂ ਦੇ ਵਾਂਗਰਾਂ ਤੂੰ ਰੱਖੀਂ ਦਾਤਿਆ ਦਿਲ ਦੇ ਅਮੀਰਾਂ ਨੂੰ। ਰਾਜਿਆਂ ਦੇ ਵਾਂਗਰਾਂ ਤੂੰ ਰੱਖੀਂ ਦਾਤਿਆ ਦਿਲ ਦੇ ਅਮੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ।
ਆਇਆ ਕਦੇ ਹੜ੍ਹ ਵਿੱਚ ਜੇ ਪੰਜਾਬ ਤੇ ਕੀਤਾ ਨੁਕਸਾਨ ਜੀ, ਭੇਜਦੇ ਮਦਦ ਪਹਿਲਾਂ ਸਰਕਾਰ ਤੋਂ, ਦੇਰ ਨਾ ਲਗਾਣ ਜੀ। ਭੇਜਦੇ ਮਦਦ ਪਹਿਲਾਂ ਸਰਕਾਰ ਤੋਂ, ਦੇਰ ਨਾ ਲਗਾਣ ਜੀ।
ਦੂਜਿਆਂ ਦਾ ਭਲਾ ਸਦਾ ਰਹਿੰਦੇ ਲੋਚਦੇ, ਰੱਖਦੇ ਜ਼ਮੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ।
ਪਿੰਡਾਂ ਦੇ ਵਿਕਾਸ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਜੀ। ਪਿੰਡਾਂ ਦੇ ਵਿਕਾਸ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਨੇ। ਦੇਸ਼ ਦੀ ਜਵਾਨੀ ਨੂੰ ਬਚਾਉਣ ਵਾਸਤੇ ਖੇਡਾਂ ਕਰਵਾਉਂਦੇ ਨੇ। ਦੇਸ਼ ਦੀ ਜਵਾਨੀ ਨੂੰ ਬਚਾਉਣ ਵਾਸਤੇ ਖੇਡਾਂ ਕਰਵਾਉਂਦੇ ਨੇ।
ਨਸ਼ਿਆਂ ਤੋਂ ਬਚ ਜੈ ਜਵਾਨੀ ਸੋਚਦੇ, ਸਾਂਭ ਲੈ ਸਰੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ।
ਸਮਾਂ ਆਇਆ ਜਦੋਂ ਸੀ ਕਰੋਨਾ ਕਾਲ ਦਾ, ਲੰਗਰ ਚਲਾ ਦਿੱਤੇ। ਪਾਣੀ ਵਾਂਗ ਡਾਲਰਾਂ ਤੇ ਪੌਂਡ ਜਾਣੋ ਜੀ ਉਦੋਂ ਸੀ ਵਹਾ ਦਿੱਤੇ। ਪਾਣੀ ਵਾਂਗ ਡਾਲਰਾਂ ਤੇ ਪੌਂਡ ਜਾਣੋ ਜੀ ਉਦੋਂ ਸੀ ਵਹਾ ਦਿੱਤੇ।
ਰਾਗੀ ਢਾਡੀ ਕਵੀਆਂ ਨੂੰ ਸਤਿਕਾਰ ਦੇ ਗੁਰੂ ਕੇ ਵਜ਼ੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ।
ਦਿਨੇ ਰਾਤ ਰਹਿਣ ਕਰਦੇ ਤਰੱਕੀਆਂ, ਰੱਬ ਭਾਗ ਲਾਵੇ ਜੀ। ਮਾਪਿਆਂ ਦਾ ਸਿਰ ਸਦਾ ਉੱਚਾ ਰੱਖਣਾ, ਮਹਿਮਾ ਇਹੋ ਚਾਹਵੇ ਜੀ। ਮਾਪਿਆਂ ਦਾ ਸਿਰ ਸਦਾ ਉੱਚਾ ਕਰਨਾ, ਮਹਿਮਾ ਇਹੋ ਚਾਹਵੇ ਜੀ।
ਕਰਕੇ ਕਮਾਈਆਂ ਆਵਣ ਪੰਜਾਬ ਨੂੰ ਜੀ ਘੱਤ ਕੇ ਵਹੀਰਾਂ ਨੂੰ। ਕਰਕੇ ਕਮਾਈਆਂ ਆਵਣ ਪੰਜਾਬ ਨੂੰ ਘੱਤ ਕੇ ਵਹੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀਂ ਮਾਲਕਾ
ਪਰਦੇਸੀ ਵੀਰਾਂ ਨੂੰ।